ਚੌਪਈ ਸੁਨੋ ਨੰਦ ਲਾਲ ਸਾਜ, ਪ੍ਰਗਟ ਕਰੂੰਗਾ ਆਪਣਾ ਰਾਜ। ਚਾਰ ਵਰਨ ਇਕ ਵਰਨ ਕਰਾਉ, ਵਾਹਿਗੁਰੂ ਜੀ ਕਾ ਨਾਮ ਜਪਾਉ। ਚੜੇ ਤੁਰੰਗ ਉਡਾਵੈ ਬਾਜ, ਦੇਖ ਖਾਲਸੇ ਕੋ ਤੁਰਕ ਜਾਣਗੇ ਭਾਜ। 1.25 ਲੱਖ ਸੇ ਇਕ ਲੜਾਉ, ਚੜੈ ਸਿੰਘ ਤਿਸ ਮੁਕਤ ਕਰਾਉ। ਝੂਲਨ ਨੇਜੇ ਹਸਤੀ ਸਾਜੇ, ਦਵਾਰ ਦਵਾਰ ਪਰ ਨੌਬਤ ਬਾਜੇ। 1.25 ਲੱਖ ਜਬ ਤੁਖੇ ਪਲੀਤਾ, ਤਵੈ ਖਾਲਸਾ ਉਦੈ ਅਸਤ ਲਉ ਜੀਤਾ। ਵਿਜੈ ਛੰਦ ਲੰਕ ਲੂਟ ਲਿਆਉ, ਪਲਕ ਪੇਜ ਖਾਨਾ ਚਲਾਉ। ਨਰਦ ਗਰਦ ਮੈਂ ਮਿਲਾਉ, ਜੋ ਮਾਤੇ ਅਭਿਮਾਨ ਕੇ। ਰੂਮ ਨੌਬਤ ਵਜਾਉ, ਸ਼ਾਮ ਮੋਹਰਾਂ ਚਲਾਉ। ਪਾਤਸ਼ਾਹੀ ਲੈ ਕਰਾਉ, ਤਖਤ ਸਾਚੇ ਸਾਹਿਬਾਨ ਕੇ। ਨਾ ਆਪ ਲੜੂ ਨਾ ਫੌਜ ਲੜਾਉ, ਭਟ ਬੀਰਨ ਸੇਤੀ ਬਾਂਧ ਮਗਾਉ। ਨਾ ਛਾਡੋ ਖਲਕ ਨਾ ਛਾਡੋ ਬਲਖ ਪਰਬਤ ਕਾਟੋ ਈਰਾਨ ਖੁਰਾਸਾਨ ਕੇ। ਮੇਰੋ ਤੋ ਨਾਉ ਗੋਬਿੰਦ ਸਿੰਘ ਸੋਢੀ ਰਾਏ ਆਸ ਖਲੌਨਾ। ਸਭ ਖਲਕਤ ਰਾਜ ਸਾਜ ਬਾਂਧ ਮਗਾਉ ਗੋਛੇ ਕਮਾਨ ਕੇ।